ਹਾਂਜੀ ਦੋਸਤੋ, ਸਵਾਗਤ ਆ ਵੀਡੀਓ 'ਚ। ਤੇ ਅੱਜ ਵਾਲੀ ਵੀਡੀਓ 20/12/25 ਦੀ ਆ, 6 ਪੋਹ ਦੀ ਆ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ 20 ਲੀਟਰ ਦੁੱਧ ਵਾਲੀ ਮੱਝ, ਹਨਾ। ਬਹੁਤ ਦੋਸਤਾਂ ਮਿੱਤਰਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਯਾਰ ਬਾਈ ਕੋਈ ਚੰਗੇ ਦੁੱਧ ਵਾਲੀ ਮੱਝ ਹੋਈ ਤਾਂ ਦੱਸੀਂ, ਹਨਾ। ਤਾਂ ਆਪਾਂ ਉਹਨਾਂ ਨੂੰ ਇਹੀ ਕਹਿੰਦੇ ਹੁੰਦੇ ਆ ਯਾਰ ਵੀ ਜਦੋਂ ਵੀ ਕੋਈ ਆਈ ਚੰਗੇ ਦੁੱਧ ਵਾਲੀ, ਹੈ ਨਾ, ਤਾਂ ਆਪਾਂ ਵੀਡੀਓ ਜ਼ਰੂਰ ਪਾਵਾਂਗੇ। ਤੇ ਜਿਹੜੀ ਤੁਹਾਡੀ ਭਾਲ ਸੀ ਅੱਜ ਆਪਾਂ ਪੂਰੀ ਕਰਤੀ ਆ। ਮੌਕਾ ਹੁਣ ਵੇਲਾ ਤੁਹਾਡੇ ਹੱਥ ਆ ਨਾ। ਤੇ ਨੰਬਰ ਜਿਹੜਾ ਮਾਲਕਾਂ ਦਾ ਸਕਰੀਨ ਤੇ ਥੱਲੇ ਚੱਲ ਰਿਹਾ ਹੈਗਾ, ਫੋਨ ਲਾ ਲਿਓ ਤੇ ਜਿਹੜਾ ਸੌਦਾ ਰਲਾ ਲਿਓ, ਹਨਾ। ਜਗਮੀਤ ਨਥਾਣਾ ਜਿਹੜਾ ਲਿਖਿਆ ਹੋਇਆ, 9569523523, 9569532523 ਮਾਲਕਾਂ ਦਾ ਨੰਬਰ ਹੈਗਾ। ਮਾਲਕਾਂ ਨੂੰ ਫੋਨ ਲਾ ਕੇ ਆਪਦੀ ਗਾਰੰਟੀ ਤੇ ਜਿਹੜੀ ਮੱਝ ਹੈ ਉਹ ਤੁਸੀਂ ਖਰੀਦ ਸਕਦੇ ਹੋ, ਹਨਾ। ਮਗਰ ਇਹਦੇ ਕੱਟਾ ਹੈਗਾ, ਵੀਡੀਓ ਆਪਾਂ ਲਾਸਟ 'ਚ ਕੱਟੇ ਦੀ ਵੀ ਲਾਵਾਂਗੇ। ਸਾਲ ਇਹਨੂੰ ਸੂਈ ਨੂੰ ਹੋ ਗਿਆ ਨਾ। ਇਸ ਟਾਈਮ ਇਹਦੇ ਥੱਲੇ 4 ਤੋਂ 5 ਲੀਟਰ ਦੁੱਧ ਆ ਜਿਹੜਾ ਉਹ ਹੈਗਾ ਗਾ। ਕੱਟੇ ਦੀ ਵੀਡੀਓ ਆਪਾਂ ਲਾਸਟ ਤੇ ਲਾਵਾਂਗੇ, ਉਹ ਵੀ ਵੇਖ ਲਿਓ ਤੁਸੀਂ। ਤੇ ਜਗਮੀਤ ਨੇ, ਮਾਲਕਾਂ ਨੇ ਇਹ ਗਾਰੰਟੀ ਵੀ ਦਿੱਤੀ ਆ ਵੀ ਜੇ ਆਂਦਾ ਸੂ ਕੇ 20 ਲੀਟਰ ਮੱਝ ਨੇ ਦੁੱਧ ਨਾ ਕੱਢਿਆ, ਹਨਾ, ਤਾਂ ਵੀ ਆਪਦੇ ਪੈਸੇ ਜਿਹੜੇ ਉਹ ਵਾਪਸ ਲੈ ਜਿਓ ਤੇ ਮੱਝ ਆ ਜਿਹੜੀ ਉਹ ਆਂਦਾ ਮੇਰੇ ਕਿੱਲੇ ਤੇ ਬੰਨ੍ਹ ਜਿਓ, ਹਨਾ। ਇਹ ਵੀ ਗਾਰੰਟੀ ਜਿਹੜੀ ਬਹੁਤ ਵੱਡੀ ਗਾਰੰਟੀ ਹੁੰਦੀ ਹੈ। ਜੇ 20 ਲੀਟਰ ਮੱਝ ਨੇ ਦੁੱਧ ਦਿੱਤਾ ਤਾਂ ਤਾਂ ਹੀ ਇਹਨੇ ਬਾਈ ਨੇ ਕਿਹਾ ਨਾ ਇਹ ਗੱਲ, ਤੇ ਨਹੀਂ ਅਗਲਾ ਕਹਿੰਦਾ ਕੇਰਾਂ ਕੱਢਣ ਦੀ ਕਰੋ, ਗਾਂਹ ਦੀ ਗਾਂਹ ਵੇਖੀ ਜਾਊਗੀ, ਹਨਾ। ਤੇ ਪਰ ਮਾਲਕਾਂ ਨੇ ਇਹ ਗੱਲ ਕਹੀ ਆ ਵੀ ਭਾਈ ਜੇ 20 ਲੀਟਰ ਦੁੱਧ ਨਾ ਕੱਢਿਆ ਮੱਝ ਨੇ ਤਾਂ ਨੰਬਰ ਤੁਹਾਡੇ ਕੋਲੇ ਹੋਊਗਾ, ਹਨਾ, ਮੱਝ ਤੁਸੀਂ ਲੈ ਕੇ ਜਾਓਗੇ ਤਾਂ ਫੋਨ ਲਾ ਕੇ ਵਾਪਸ ਮੱਝ ਉਹਦੇ ਬਾਈ ਦੇ ਕਿੱਲੇ ਤੇ ਬੰਨ੍ਹ ਕੇ ਤੇ ਨਫੇ ਵਾਲੇ ਪੈਸੇ ਭਾਵੇਂ ਲੈ ਜਿਓ, ਹਨਾ। ਮਾਲਕਾਂ ਨੇ ਐਡੀ ਗਾਰੰਟੀ ਜਿਹੜੀ ਉਹ ਦੇਤੀ ਹੈਗੀ। 20 ਲੀਟਰ ਦੁੱਧ ਹੈਗਾ, ਚੰਗੇ ਦੁੱਧ ਵਾਲੀ ਤੇ ਚੰਗੀ ਜਿਹੜੀ ਬਰੀਡ ਵਾਲੀ ਮੱਝ ਆ। ਜੇ ਆਪਾਂ ਘਰੇ ਕੋਈ ਬਰੀਡ ਤਿਆਰ ਕਰਨੀ ਨਾ, ਚੰਗੇ ਵੱਡੇ ਜਿਹੜੇ ਆਪਾਂ ਪਸ਼ੂ ਆ ਘਰੇ ਤਿਆਰ ਕਰਨੇ ਆ ਨਾ, ਉਸ ਬਰੀਡ ਵਾਲੀ ਮੱਝ ਹੈ, ਚੰਗੀ ਮੱਝ ਆ, ਜਾਣੀ ਦੀ ਆਪਾਂ ਚੰਗੇ ਬੱਚੇ ਲੈ ਕੇ ਘਰੇ ਆਪਦੀ ਬਰੀਡ ਤਿਆਰ ਕਰ ਸਕਦੇ ਆ, ਹਨਾ। ਜੇ ਆਪਾਂ ਮੱਝ ਦੇ ਸੂਏ ਦੀ ਗੱਲ ਕਰੀਏ ਤਾਂ ਪੰਜਵਾਂ ਸੂਆ ਜਿਹੜੀ ਮੱਝ ਹੈ ਸੂਈ ਹੋਈ ਹੈਗੀ। ਤੇ ਮੌਕੇ ਦੀ ਇਸ ਟਾਈਮ ਤੁਹਾਨੂੰ ਦੱਸਿਆ ਵੀ ਖਾਲੀ ਹੈ, ਪਰ ਅੰਦਰ ਦੀ ਜਿਹੜੀ ਉਹ ਸਾਫ਼ ਆ, ਹਨਾ। ਆਪਦਾ ਚੈੱਕ ਕਰਵਾ ਕੇ ਡਾਕਟਰ ਤੋਂ ਨਾ ਤਸੱਲੀ ਕਰਵਾ ਸਕਦੇ ਹੋ ਵੀ ਅੰਦਰ ਦੀ ਸਾਫ਼ ਆ ਜਾਂ ਕਿਵੇਂ ਹੈ, ਹਨਾ। ਤੇ ਮਾਲਕਾਂ ਦੇ ਦੱਸਣ ਮੁਤਾਬਕ ਅੰਦਰ ਦੀ ਸਾਫ਼ ਹੈ, ਅੰਦਰ ਦੀ ਗਾਰੰਟੀ ਹੈ। ਬਾਕੀ ਤੁਸੀਂ ਆਪਣੀ ਤਸੱਲੀ ਆਪ ਕਰ ਲਿਓ। ਤੇ ਜਿਹੜਾ ਮੁੱਲ ਹੈ ਉਹ ਮਾਲਕਾਂ ਦਾ ਤੁਸੀਂ ਫੋਨ ਤੇ ਕਰ ਲਿਓ। ਜਾਇਜ਼ ਮੁੱਲ ਦੀ ਮੱਝ ਹੈ, ਇੰਨੇ ਮੁੱਲ ਦੀ ਮੱਝ, ਐਡੀ ਵੱਡੀ ਮੱਝ ਜਿਹੜੀ ਆ ਉਹ ਮੇਰੇ ਖਿਆਲ ਨਹੀਂ ਕਿਤੋਂ ਬਣਨੀ ਹੈ ਨਾ। ਜੇ ਤੁਸੀਂ YouTube ਤੇ ਵੀਡੀਓ ਦੇਖ ਰਹੇ ਹੋ ਤਾਂ ਵੀਡੀਓ ਜਿਹੜਾ ਚੈਨਲ ਆ ਸਾਡਾ ਉਹ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਦਾਂ ਦੀਆਂ ਵੀਡੀਓ ਜਿਹੜੀਆਂ ਤੁਸੀਂ ਹੋਰ ਦੇਖ ਸਕੋ, ਅਸੀਂ ਹੋਰ ਤੁਹਾਡੇ ਲਈ ਲਿਆ ਸਕੀਏ, ਹੈ ਨਾ। ਤੇ ਜੇ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਸਾਡਾ ਜਿਹੜਾ Facebook ਵਾਲਾ ਪੇਜ ਹੈ ਇਹਨੂੰ ਫੋਲੋ ਕਰ ਲਿਓ ਤੇ ਲਾਈਕ ਕਰ ਲਿਓ। ਤੇ ਜੇ ਤੁਸੀਂ ਵੀ ਕੋਈ ਇਸ ਤਰ੍ਹਾਂ ਦੀ ਵੀਡੀਓ ਬਣਵਾਉਣੀ ਹੈ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਦੇ ਉੱਪਰ ਵਾਲਾ ਜਿਹੜਾ ਨੰਬਰ ਆ ਉਹ ਮੇਰਾ ਹੈਗਾ, 9988728258 ਮੇਰਾ ਨੰਬਰ ਹੈ, ਤਾਂ ਤੁਸੀਂ ਮੈਨੂੰ ਫੋਨ ਕਰ ਲਿਓ, ਹੈ ਨਾ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।